ਖੰਨਾ ਵਿੱਚ ਚੋਰਾਂ ਦੇ ਹੌਸਲੇ ਹੋਏ ਬੁਲੰਦ, ਨਹੀਂ ਕੋਈ ਡਰ ਪੁਲਿਸ ਦਾ, ਬੇਖੌਫ ਦੇ ਰਹੇ ਨੇ ਵਾਰਦਾਤ ਨੂੰ ਅੰਜਾਮ। ਖੰਨਾ ਦੇ ਦੁਕਾਨਦਾਰਾਂ ਵਿੱਚ ਦਹਿਸ਼ਤ ਦਾ ਮਾਹੌਲ। ਹਜ਼ਾਰਾਂ ਚੋਰੀਆਂ ਹੋ ਚੁੱਕੀਆਂ ਨੇ ਖੰਨਾ ਵਿੱਚ, ਪਰ ਨਹੀਂ ਮਿਲਿਆ ਕਿਸੇ ਨੂੰ ਹਜੇ ਤੱਕ ਇਨਸਾਫ। ਤਿੰਨ ਮਈ ਨੂੰ ਤੜਕੇ ਜਦੋਂ ਲੋਕ ਸੈਰ ਕਰ ਰਹੇ ਸਨ ਤਾਂ ਤਿੰਨ ਚਾਰ ਸਵਿਫਟ ਸਵਾਰ ਖੰਨਾ ਦੀਆਂ ਚਾਰ ਦੁਕਾਨਾਂ ਦੇ ਸ਼ਟਰ ਤੋੜ ਕੇ ਲੱਖਾਂ ਰੁਪਏ ਦੀ ਨਕਦੀ ਅਤੇ ਕੀਮਤੀ ਸਮਾਨ ਲੈ ਕੇ ਬੜੇ ਆਰਾਮ ਨਾਲ ਹੋ ਗਏ ਫਰਾਰ। ਇਹ ਚੋਰੀ ਦੀ ਵਾਰਦਾਤ ਲਲਹੇੜੀ ਰੋਡ ਅਤੇ ਬੁੱਕ ਮਾਰਕੀਟ ਵਿੱਚ ਇੱਕ ਹੀ ਕਾਰ ਸਵਾਰਾਂ ਵੱਲੋਂ ਕੀਤੀ ਗਈ ਹੈ। ਇਹਨਾਂ ਚੋਰੀਆਂ ਦੀ ਵਾਰਦਾਤ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋ ਗਈ ਹੈ, ਜਿਸ ਵਿੱਚ ਦਿਖ ਰਿਹਾ ਹੈ ਕਿ ਕਿਵੇਂ ਬੇਖੌਫ ਬਿਨਾਂ ਡਰ ਤੋਂ ਚੋਰੀ ਨੂੰ ਇਲਜ਼ਾਮ ਦੇ ਰਹੇ ਨੇ ਕਾਰ ਸਵਾਰ, ਜਿਨ੍ਹਾਂ ਦੇ ਮੂੰਹ ਰੁਮਾਲ ਨਾਲ ਢਕੇ ਹੋਏ ਹਨ। ਸਰ, ਕੀ ਨਾਮ ਹੈ ਤੁਹਾਡਾ?
ਦਵਿੰਦਰ ਸਿੰਘ ਜੀ।
ਜੀ, ਕੀ ਨਾਮ ਹੈ ਦੁਕਾਨ ਦਾ?
ਮਾਨਵ ਮੈਡੀਕਲਸ।
ਕੀ ਹੋਇਆ ਕੀ ਹੈ? ਕਿੰਨੇ ਵਜੇ ਲੱਗਿਆ ਪਤਾ ਤੁਹਾਨੂੰ ਚੋਰੀ ਦਾ?
ਸਵੇਰੇ ਸਾਨੂੰ ਜੀ ਪੰਜ ਵੱਜ ਕੇ ਵੀਹ ਪੱਚੀ ਮਿੰਟ ਦਾ ਸਾਨੂੰ ਫੋਨ ਆਇਆ ਵੀ ਤੁਹਾਡਾ ਸ਼ਟਰ ਚੱਕਿਆ ਕਿਸੇ ਨੇ ਤੋੜ ਕੇ। ਜਦੋਂ ਅਸੀਂ ਪਿੰਡੋਂ, ਸਾਡਾ ਕੋਟਲਾ ਨੇੜਾ, ਜਦੋਂ ਇੱਥੇ ਪਹੁੰਚੇ ਤਾਂ ਸ਼ਟਰ ਸਾਡਾ ਚੱਕਿਆ ਹੋਇਆ ਸੀਗਾ।
ਕਿੰਨਾ ਕੁ ਨੁਕਸਾਨ ਹੋਇਆ?
ਸੱਤਰ ਅੱਸੀ ਹਜ਼ਾਰ ਰੁਪਇਆ ਵਿੱਚ ਸੀਗਾ ਜਿਹੜਾ ਗੱਲੇ ਦੇ ਵਿੱਚ ਛੱਡ ਦਿੰਦੇ ਅਸੀਂ ਆਮ ਦਸ ਜਾਂ ਪੰਜਾਹ ਦੇ ਜੋ ਵੀ ਹੁੰਦੇ ਨੇ, ਜਿਹੜੇ ਮੇਨ ਆਪਾਂ ਕੋਲ ਪੰਜ ਪੰਜ ਸੌ ਦੇ ਉਹ ਤਾਂ ਆਪਾਂ ਸਾਂਭ ਲੈਂਦੇ ਹਾਂ।
ਕੋਈ ਹੋਰ ਸਮਾਨ ਸਮੂਨ ਕੋਈ?
ਕੁਛ ਨਹੀਂ ਜੀ, ਸਿੱਧਾ ਇੱਥੇ ਹੀ ਗੱਲੇ 'ਤੇ ਹੀ ਆਏ ਨੇ ਬੰਦੇ, ਹੋਰ ਕਿਸੇ ਚੀਜ਼ ਨੂੰ ਕੋਈ ਹੱਥ ਨਹੀਂ ਲਾਇਆ।
ਕੋਈ ਕੈਮਰੇ ਕੁਮਰੇ, ਸੀਟੀ ਕੈਮਰੇ ਸੀ?
ਦੇਖੋ, ਕੈਮਰੇ ਉਹਨਾਂ ਨੇ ਆਉਂਦੇ ਸਾਰੇ ਪਹਿਲਾਂ ਰਾਡ ਨਾਲ ਉੱਪਰ ਚੱਕਿਆ, ਉਹ ਜਿਹੜਾ ਬਾਹਰਲਾ ਕੈਮਰਾ ਸੀਗਾ ਇਹ। ਬਾਕੀ ਇਹਦੇ ਵਿੱਚ ਅੰਦਰ ਕਲੀਅਰ ਆ ਰਿਹਾ ਕੈਮਰੇ ਦੇ ਵਿੱਚ, ਉਹ ਮੂੰਹ ਲਪੇਟੇ ਹੋਏ ਨੇ ਬੰਦੇ ਨੇ, ਸਵਿਫਟ ਗੱਡੀ ਦੇ ਵਿੱਚ ਆਏ ਨੇ, ਦੋ ਬੰਦੇ ਅੰਦਰ ਨਿਕਲੇ ਨੇ ਗੱਡੀ ਚੋਂ।
ਕੋਈ ਲਿਖਾਈ ਕੰਪਲੇਂਟ ਦੀ?
ਹਾਂਜੀ, ਫੋਨ ਕੀਤਾ ਸੀਗਾ, ਮੁਲਾਜ਼ਮ ਆਏ ਸੀਗੇ, ਫੋਟੋ ਫੋਟੋ ਖਿੱਚ ਕੇ ਲੈ ਗਏ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਰਿੰਦਰ ਕੁਮਾਰ ਹੈ ਜੀ।
ਦੁਕਾਨ ਦਾ ਕੀ ਨਾਮ ਹੈ?
ਐਨ ਕੇ ਇੰਟਰਪ੍ਰਾਈਜ਼।
ਕਿੰਨੇ ਕੁ ਵਜੇ ਲੱਗਿਆ ਪਤਾ ਵੀ ਚੋਰੀ ਹੋਈ ਹੈ?
ਮੈਨੂੰ ਦੱਸਦਾ ਪੱਟੀ ਟੇਲਰ, ਪੰਜ ਵੱਜ ਕੇ ਦਸ ਕੁ ਮਿੰਟ 'ਤੇ ਹੋਈ ਹੈ, ਪੰਜ ਪੰਜ ਤੋਂ ਬਾਅਦ 'ਚ ਯਾਨੀ ਕਿ। ਉਹਨੇ ਚੌਂਕੀਦਾਰ ਪੰਜ ਵਜੇ ਚਲਿਆ ਗਿਆ ਉਰੇ ਤੋਂ।
ਚੌਂਕੀਦਾਰ ਨਹੀਂ ਆ ਉਰੇ? ਕਿੰਨਾ ਕੁ ਨੁਕਸਾਨ ਹੋਇਆ?
ਮੇਰੇ ਅੱਠ ਤੋਂ ਦਸ ਲੱਖ ਦੇ ਵਿੱਚ ਕੈਸ਼ ਪਿਆ ਸੀ ਗੱਲੇ 'ਚ।
ਅੱਠ ਤੋਂ ਦਸ ਲੱਖ ਰੁਪਇਆ।
ਹਾਂਜੀ।
ਅੱਛਾ ਜੀ, ਅਤੇ ਹੋਰ?
ਬਾਕੀ ਹੋਰ ਕੁਛ ਨਹੀਂ ਲੈ ਗਏ, ਡੀ ਵੀ ਆਰ ਲੈ ਗਏ ਅਤੇ ਉਹ ਲੈ ਗਏ। ਹਾਂ, ਮੋਬਾਇਲ ਹੈਂ?
ਅੱਛਾ, ਕੋਈ ਹੋਈ ਫੁਟੇਜ ਆਈ ਹੈ? ਕੋਈ ਮੋਬਾਈਲ ਨਾਲ ਕੋਈ ਫੁਟੇਜ ਫਾਟੇਜ ਆਈ ਕੋਈ?
ਨਹੀਂ, ਉਹ ਲੈ ਗਏ ਸਾਰਾ ਸਿਸਟਮ ਪੱਟ ਕੇ ਜੀ।
ਅੱਛਾ, ਲਿਖਾਈ ਕੰਪਲੇਂਟ ਲਿਖਾਈ ਹੈ?
ਹਾਂ, ਕੰਪਲੇਂਟ ਲਿਖਾ ਕੇ ਆਏ ਨੇ। ਅਜੇ ਕੁਛ ਨਹੀਂ, ਅਜੇ ਕੁਛ ਨਹੀਂ ਕਰਿਆ ਹੈਗਾ, ਬਸ ਆ ਕੇ ਦੇਖ ਕੇ।
ਆਈ ਪੁਲਿਸ ਵਾਲਸ ਅੱਜ? ਕਿਹੜੇ ਕਿਹੜੇ ਕਿੱਥੋਂ ਗੱਲੇ ਕਿੱਥੇ ਸੀਗੇ?
ਆਹ ਗੱਲਾਂ ਆਈ ਉੱਧਰ, ਆਹ ਚਾਬੀ ਥੱਲੇ ਪਈ ਤੀ, ਆਹ ਚਾਬੀ ਆਹ ਚਾਬੀ ਥੱਲੇ ਪਈ ਤੀ ਗੱਲੇ ਦੀ। ਉੱਪਰਲੇ ਉੱਪਰ ਸਾਢੇ ਛੇ ਲੱਖ ਰੁਪਇਆ ਉੱਪਰ ਪਿਆ ਜੀ, ਢਾਈ ਤਿੰਨ ਲੱਖ ਰੁਪਇਆ ਥੱਲੇ ਪਿਆ ਤਾ।
ਨਹੀਂ, ਫਿਰ ਲੈ ਕੇ ਨਹੀਂ ਗਏ ਨਹੀਂ ਕੈਸ਼ ਨਾਲ ਤੁਸੀਂ?
ਹੈਂ?
ਕੈਸ਼।
ਇਹ ਗੱਲ ਕੈਸ਼ ਦਾ ਕੰਮ ਹੈ ਸਾਡਾ, ਇਸ ਕਰਕੇ ਕੈਸ਼ ਇੱਥੇ ਹੀ ਦੁਕਾਨ 'ਚ ਪਿਆ ਰਹਿੰਦਾ ਹਰ ਟਾਈਮ।
ਅੱਛਾ। ਹੂੰ
ਮਨੀ ਟ੍ਰਾਂਸਫਰ ਦਾ ਕੰਮ ਹੈ, ਗਾਹਕ ਗਾਹਕ ਨੇ ਮੰਗ ਲੈਣੇ ਨੇ ਆ ਕੇ, ਪੈ- ਪੈਸੇ ਦੇ ਦਿਓ ਸਾਨੂੰ, ਅਸੀਂ ਦੇ ਦਈਦੇ ਨੇ, ਆਪਣਾ ਚਾਰਜ ਲੈ ਲਈਦਾ।
ਹੂੰ ਹੂੰ ਕੋਈ ਨਹੀਂ, ਕੋਈ ਨਹੀਂ, ਚਲੋ ਤਾਂ ਗਏ ਕਿੰਨੇ ਵਜੇ ਰਾਤੀ ਤੁਸੀਂ?
ਰਾਤੀ ਮੈਂ ਸਾਢੇ ਅੱਠ ਵਜੇ ਗਿਆ। ਲੋਕ ਲਾ ਕੇ ਗਿਆ, ਉਹ ਵੀ ਲੋਕ ਤੋੜਤਾ ਵਾਲਿਆਂ ਨੇ ਸ਼ੀਸ਼ੇ ਦਾ। ਮੈਂ ਸ਼ੀਸ਼ੇ ਦਾ ਲਵਾ ਕੇ ਗਿਆ, ਮੈਂ ਸ਼ੀਸ਼ੇ ਦਾ ਲੋਕ ਲਾ ਦੇ।
ਸਰ, ਕੀ ਨਾਮ ਹੈ ਤੁਹਾਡਾ?
ਭਗਵੰਤ ਸ਼ਰਮਾ ਸੋਨੂ ਹੈ ਜੀ ਨਾਮ ਮੇਰਾ।
ਦੁਕਾਨ ਦਾ ਕੀ ਨਾਮ ਹੈ?
ਅੰਬਿਕਾ ਸੈਂਟਰੀ ਸਟੋਰ, ਲਲੇੜੀ ਰੋਡ, ਖੰਨਾ ਜੀ।
ਅਹ ਕਿੰਨੇ ਕੁ ਵਜੇ ਲੱਗਿਆ ਤੁਹਾਨੂੰ ਪਤਾ ਵੀ ਜਿਹੜੀ ਹੈ?
ਇਹ ਤਕਰੀਬਨ ਮੈਨੂੰ ਪੌਣੇ ਛੇ ਵਜੇ, ਛੇ ਕੁ ਵਜੇ ਮੈਨੂੰ ਪਤਾ ਲੱਗਿਆ ਜੀ, ਅਤੇ ਮੈਂ ਜਦੋਂ ਆਇਆ, ਆ ਕੇ ਦੇਖਿਆ ਮੈਂ ਸ਼ਟਰ ਮਤਲਬ ਮੇਰਾ ਟੁੱਟਿਆ ਹੋਇਆ ਸੀਗਾ। ਚਲੋ ਫਿਰ ਮੈਂ ਪ੍ਰਸ਼ਾਸਨ ਨੂੰ ਫੋਨ ਕੀਤਾ, ਇਹ ਨਾਲ ਦੀ ਨਾਲ ਹੀ ਆ ਗਏ ਜੀ ਪ੍ਰਸ਼ਾਸਨ ਵਾਲੇ। ਹੁਣ ਖੋਲ੍ਹ ਕੇ ਦੇਖਿਆ ਤਾਂ ਜੋ ਸਮਾਨ ਮੇਰਾ ਮਤਲਬ ਗਾਇਬ ਹੈ, ਐਲ ਸੀ ਡੀ ਵਾਲੇ ਚਾਰ ਪੰਜ ਸ਼ੀਸ਼ੇ ਨੇ ਜੀ, ਇੱਕ ਡੀ ਵੀ ਆਰ ਹੈ ਜੀ ਮੇਰਾ, ਹਾਰਡ ਡਿਸਕ ਹੈ ਜੀ, ਇੱਕ ਮੇਰਾ ਟੈਪਸ ਦਾ ਥੈਲਾ ਸੀਗਾ ਜੀ, ਪਿੱਤਲ ਦੀਆਂ ਟੂਟੀਆਂ ਸੀਗੀਆਂ ਜੀ, ਪਿੱਛੇ ਬਾਕਸ ਪਿਆ ਸੀਗਾ, ਉਹ ਥੈਲਾ ਮੇਰਾ ਗਿਆ। ਤਕਰੀਬਨ ਮੇਰਾ ਚਾਲੀ ਤੋਂ ਲੈ ਕੇ ਪੰਤਾਲੀ ਹਜ਼ਾਰ ਰੁਪਏ ਤੱਕ ਦਾ ਤਕ- ਤਕਰੀਬਨ ਮੇਰਾ।
ਕੈਸ਼ ਕੁਸ਼ ਤਾਂ ਨਹੀਂ ਕੋਈ ਗਿਆ?
ਨਹੀਂ, ਕੈਸ਼ ਕੋਈ ਨਹੀਂ ਸੀਗਾ ਜੀ ਮੇਰਾ, ਕੈਸ਼ ਕੋਈ ਨਹੀਂ ਸੀਗਾ, ਬਸ ਮੇਰਾ ਇਹ ਸਮਾਨ ਮਤਲਬ ਉਹ ਸੀਗਾ। ਇਹ ਮੇਰਾ ਤੀ
ਕੋਈ ਕੋਈ ਫੁਟੇਜ ਆਈ ਕੋਈ ਸਾਹਮਣੇ ਕੋਈ?
ਫੁਟੇਜ ਸਰ ਆਈ ਹੈ। ਇਹ ਮੇਰਾ ਮਤਲਬ ਤੀਸਰੀ ਵਾਰ ਮੇਰੀ ਦੁਕਾਨ 'ਤੇ ਚੋਰੀ ਹੋਈ ਹੈ ਜੀ। ਪਹਿਲਾਂ ਦੋ ਚੋਰੀਆਂ ਹੋ ਚੁੱਕੀਆਂ ਸੀਗੀਆਂ, ਤਕਰੀਬਨ ਚਾਰ ਲੱਖ ਰੁਪਏ ਦਾ, ਢਾਈ ਢਾਈ ਤੋਂ ਲੈ ਕੇ ਚਾਰ ਲੱਖ ਦਾ ਨੁਕਸਾਨ ਸੀਗਾ ਜੀ, ਅਤੇ ਇਹ ਹੁਣ ਮੇਰੀ ਤੀਜੀ ਵਾਰ ਮੇਰੇ ਨਾਲ ਵਾ ਨਹੀਂ, ਕੋਈ ਨਹੀਂ ਫੜ ਹੋਇਆ, ਕੋਈ ਫੜ ਹੋਇਆ ਨਹੀਂ ਜੀ ਬੰਦਾ ਜੀ।
ਕੋਈ ਫੜ ਹੋਇਆ ਕਦੇ? ਕੋਈ ਪਤਾ ਕੋਈ ਮਿਲਿਆ ਕੋਈ ਤੱਕ? ਕੋਈ ਅੱਜ ਤੱਕ ਉਹ ਨਹੀਂ ਹੋਈ ਹੈ?
ਨਹੀਂ, ਕੋਈ ਬੰਦਾ ਨਹੀਂ ਫੜ ਹੋਇਆ ਜੀ, ਅਤੇ ਬਸ ਮੇਰੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਜੀ ਵੀ ਮੈਨੂੰ ਇਨਸਾਫ ਦਵਾਇਆ ਜਾਵੇ।
ਫੁਟੇਜ ਜਿਹੜੀ ਹੈ ਕੈਮਰਿਆਂ ਦੀ ਹੈਗੀ ਹੈ?
ਹਾਂਜੀ।
ਨਹੀਂ, ਉਹ ਲੈ ਗਏ ਚੱਕ ਕੇ ਡੀ ਵੀ ਆਰ ਵਗੈਰਾ।
ਫੁਟੇਜ ਨਹੀਂ, ਹਾਂ, ਠੀਕ ਹੈ।
ਅੱਛਾ, ਡੀ ਵੀ ਆਰ ਨਾਲ ਲੈ ਗਏ।
ਆ ਆ ਰਿਹਾ ਜੀ, ਆ ਮਾਰ ਲਓ ਇੱਧਰ।
ਕੀ ਨਾਮ ਹੈ ਜੀ?
ਮੇਰਾ ਜੀ ਬਨੀ।
ਕਾਹਦਾ ਕੰਮ ਹੈ ਤੁਹਾਡਾ?
ਆਪਣਾ ਵੇਰਕਾ ਆਈਸਕ੍ਰੀਮ ਦਾ ਜੀ।
ਕਿੰਨੇ ਕੁ ਵਜੇ ਲੱਗਿਆ ਪਤਾ ਵੀ ਜਿਹੜੀ ਹੈ?
ਮੈਨੂੰ ਤਾਂ ਫੋਨ ਆਇਆ ਜੀ ਨਾਲ ਦੇ ਵੀਰ ਜੀ ਦਾ, ਜਿਨ੍ਹਾਂ ਦੇ ਚੋਰੀ ਹੋਈ ਆ, ਵੀ ਕਹਿੰਦੇ ਇੱਦਾਂ ਗੱਲਬਾਤ ਹੋ ਗਈ।
ਅੱਛਾ, ਫਿਰ ਤੁਹਾਡੇ ਕੀ ਕਿੰਨਾ ਕੁ ਹੋਇਆ ਨੁਕਸਾਨ?
ਮੇਰੇ ਜੀ ਪੈਸੇ ਪੂਸੇ ਲੈ ਗਏ ਗੱਲੇ 'ਚੋਂ, ਘਿਓ ਚੱਕ ਕੇ ਲੈ ਗਏ, ਦੇਸੀ ਘਿਓ ਪਿਆ ਸੀਗਾ ਜੀ, ਪੰਦਰਾਂ ਅਠਾਰਾਂ ਕਿੱਲੋ ਪਿਆ ਸੀ, ਉਹ ਚੱਕ ਕੇ ਲੈ ਗਏ। ਰੇਹੜੀਆਂ ਦੀਆਂ ਬੈਟਰੀਆਂ ਲੈ ਗਏ ਚੱਕ ਕੇ।
ਸ਼ਟਰ ਤੋੜ ਕੇ ਗਏ, ਕਿਵੇਂ ਕੀਤਾ, ਕੀ ਸੀਗਾ?
ਨਹੀਂ, ਜਿੰਦਾ ਮੇਰੇ ਜਿੰਦੇ ਹੀ ਸੀਗੇ ਜੀ, ਜਿੰਦੇ ਤੋੜਿਆ। ਵੀਡੀਓ 'ਚ ਆ ਰਹੇ ਨੇ ਜੀ।
ਸਰ, ਕੀ ਹੈ, ਕਿੰਨੇ ਕੁ ਵਜੇ ਤੁਹਾਨੂੰ ਲੱਗਿਆ ਫੋਨ ਆਇਆ?
ਇਹ ਤਕਰੀਬਨ ਚਾਰ ਚਾਰ ਪੱਚੀ 'ਤੇ ਫੋਨ ਆਇਆ ਸਾਨੂੰ, ਸਾਢੇ ਚਾਰ ਵਜੇ ਦੇ ਕਰੀਬ ਇਹ ਇੱਥੇ ਕੰਮ ਕੱਢ ਕੇ ਲੈ ਗਏ ਸੀਗੇ ਜੀ ਉਹ। ਉਹ ਤੋਂ ਬਾਅਦ ਅਸੀਂ ਆਏ ਹਾਂ, ਆ ਕੇ ਦੇਖਿਆ ਦੁਖਿਆ ਫਿਰ ਕੈਮਰੇ ਖੁਲ੍ਹਾ ਕੇ ਦੇਖੇ ਜੀ। ਹੁਣ ਬਾਕੀ ਕਾਰਵਾਈ ਕਰਦੇ ਜਿਹੜੀ।
ਕੈਮਰੇ ਕੂਮਰੇ ਮਿਲਿਆ ਕੁਛ, ਕੋਈ ਲੱਗਿਆ ਪਤਾ ਕੁਛ?
ਸਵਿਫਟ ਦੇਖੇ, ਤਿੰਨ ਬੰਦੇ ਦਿਖਦੇ ਆ ਜੀ, ਜਿਹੜੇ ਸਮਾਨ ਚੱਕ ਕੇ ਵਿੱਚ ਲੱਦ ਕੇ ਲੈ ਕੇ ਜਾਂਦੇ, ਉਹ ਦੇਖੇ ਜੀ।